ਹਾਲਾਤ ਇਹ ਸੀਗੇ ਕਿ ਇੱਥੇ 5-5 6-6 ਫੁੱਟ ਤੱਕ ਜਿਹੜੀ ਰੇਤਾ ਚੜ੍ਹ ਗਈ ਸੀਗੀ।
ਲੋਕ ਤਾਂ ਬੀਬੀ ਕਹਿੰਦੇ ਨੇ ਵੀ khalsa Aid ਵਾਲੇ ਕਰਦੇ ਕੁਛ ਨਹੀਂ, ਗੱਲਾਂ ਕਰਦੇ ਨੇ।
2023 ਚ ਪਾਣੀ ਆਇਆ ਸੀ, 8-8 7-7 ਫੁੱਟ ਰੇਤਾ ਚੜ੍ਹ ਗਈ ਸੀ। ਅਸੀਂ ਆਸ ਲਾ ਕੇ ਬਹਿ ਗਏ ਹਾਂ ਵੀ ਇਹ ਨਹੀਂ ਪੱਧਰੀਆਂ ਹੋਣੀਆਂ।
ਆਏ ਹੋਏ ਸੀਗੇ ਉਦੋਂ ਤਾਂ ਬਹੁਤ ਜਥੇਬੰਦੀਆਂ ਤੁਹਾਡੇ ਸਹਿਯੋਗ ਲਈ ਆਈਆਂ ਹੋਣਗੀਆਂ। ਉਸ ਤੋਂ ਬਾਅਦ khalsa Aid ਤੋਂ ਬਿਨਾਂ ਕੋਈ ਹੋਰ ਵੀ ਬੌੜਿਆ ਕਿ ਨਹੀਂ ਜੀ?
ਨਹੀਂ ਜੀ, ਪੈਲੀਆਂ ਪੱਧਰ ਕਰਨ ਵਾਸਤੇ khalsa Aid ਹੀ ਪਹੁੰਚਿਆ ਜੀ।
khalsa Aid ਵੱਲੋਂ ਜੋ ਸੇਵਾ ਜਿਹੜੇ ਘਰਾਂ ਦੀ ਬਣਵਾਏ ਸੇਵਾ ਕੀਤੀ ਸੀਗੀ, ਬਕਾਇਦਾ ਉਹਨਾਂ ਦੇ khalsa Aid ਦੀ ਛੋਟਾ ਜੀ ਇੱਕ ਪਲੇਟ ਵੀ ਲੱਗੀ ਹੋਈ ਆ।
ਥੱਲੇ ਵੀ ਅਸੀਂ ਜਾ ਕੇ ਨਹੀਂ ਸੀ ਵੇਖਿਆ ਵੀ ਕਿਉਂਕਿ ਥੱਲੇ ਜਾਂਦੇ ਸੀ ਸਾਡੇ ਸਾਰਿਆਂ ਰੋਣ ਨਿਕਲਦਾ ਸੀ।
ਝਿਰੀ ਮਾਰ ਕੇ ਜਿਹੜੀ ਰੇਤਾ ਇੱਕ ਸਾਈਡ ਤੇ ਕਰਕੇ ਤੇ ਜਿਹੜੀ ਥੱਲਿਓਂ ਉਪਜਾਊ ਮਿੱਟੀ ਨਿਕਲਦੀ ਹੈ ਨਾ, ਤੇ ਉਹ ਟਰਾਲੀਆਂ 'ਚ ਭਰ ਕੇ ਆਪਾਂ ਮਤਲਬ ਆਸ-ਪਾਸ ਜਿਹੜੇ ਖੇਤ ਆ ਉੱਥੇ ਖਿਲਾਰਨੀ ਆ ਸਾਰੀ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨਤਾਰਨ ਦਾ ਜ਼ਿਲ੍ਹੇ ਦਾ ਹਲਕਾ ਜੀਰਾ, ਜੀਰੇ ਦੇ ਵਿੱਚ ਪੈਂਦਾ ਪਿੰਡ ਘੜੁੰਮ, ਅਸੀਂ ਉਸ ਪਿੰਡ ਵਿੱਚ ਮੌਜੂਦ ਖੜ੍ਹੇ ਹਾਂ। ਜੁਲਾਈ ਦੇ ਮਹੀਨੇ ਵਿੱਚ ਇੱਥੇ ਹੜ੍ਹ ਆਏ। ਹੜ੍ਹਾਂ ਦੀ ਸਥਿਤੀ ਆ ਜਿਹੜੀ, ਭਾਵੇਂ ਬਰਸਾਤ ਭੋਰਾ ਵੀ ਨਹੀਂ ਸੀ ਉਸ ਸਮੇਂ ਪਈ, ਤਾਂ ਸਰਕਾਰਾਂ ਵੱਲੋਂ ਜਿਹੜੇ ਮਗਰਲਾ ਪਾਣੀ ਛੱਡਿਆ ਗਿਆ ਤੇ punjab ਦੇ ਜਿਹੜੇ ਇਹ ਪਿੰਡ ਨੇ ਇੱਥੇ ਦਰਿਆਈ ਜਿਹੜਾ ਸੀਗਾ ਪਾਣੀ, ਉਹਦੇ ਨਾਲ ਪਾਣੀ ਆਉਣ ਕਰਕੇ ਜਿਹੜਾ ਵੀ ਇੱਥੋਂ ਦੀਆਂ ਜ਼ਮੀਨਾਂ ਸੀਗੀਆਂ ਸਾਰੀਆਂ ਉਹ ਤਬਾਹ ਹੋ ਗਈਆਂ। ਤਾਂ ਅੱਜ ਵੀ ਇੱਥੇ ਸਥਿਤੀ ਤੁਸੀਂ ਦੇਖ ਸਕਦੇ ਹੋ ਕਿ ਰੇਤਾ ਇੱਥੇ 5-5 ਫੁੱਟ ਚੜ੍ਹਿਆ ਹੋਇਆ। ਤਾਂ ਉਹਦੇ ਲਈ ਜਦੋਂ ਹੜ੍ਹ ਆਏ ਸੀਗੇ ਉਦੋਂ ਬਹੁਤ ਹੀ ਜਥੇਬੰਦੀਆਂ ਨੇ ਸਹਿਯੋਗ ਕੀਤਾ ਸੀ, ਇੱਥੇ ਪਹੁੰਚ ਕੇ ਲੋਕਾਂ ਦੀ ਸਾਰ ਲਈ ਸੀ। ਤਾਂ ਇਹ ਲੋਕ ਨੇ ਜਿਹੜੇ, ਇਹਨਾਂ ਦੀ ਜਿਹੜੀ ਝੋਨੇ ਦੀ ਫਸਲ ਸੀ ਉਸ ਸਮੇਂ ਪੂਰੀ ਤਰ੍ਹਾਂ ਤਬਾਹ ਹੋ ਗਈ ਸੀ। ਉਸ ਤੋਂ ਬਾਅਦ ਜਿਹੜੀ ਕਣਕ ਦੀ ਬਿਜਾਈ ਕੀਤੀ ਆ ਉਹ ਲੱਗ ਹੀ ਨਹੀਂ ਸਕੀ ਕਿਉਂਕਿ ਰੇਤਾ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਸੀਗਾ। ਤੇ khalsa Aid ਵੱਲੋਂ ਮੁੜ ਵਸੇਵਾ ਜਿਹੜਾ ਪ੍ਰੋਜੈਕਟ ਚਲਾਇਆ ਹੋਇਆ ਵਾ, ਤੇ ਉਹ ਇਸ ਪਿੰਡ ਵਿੱਚ ਅੱਜ ਪਹੁੰਚੇ ਵੀ ਹੋਏ ਆ ਅਸੀਂ ਤੇ ਉਹਨਾਂ ਦੇ ਨਾਲ ਗੱਲ ਵੀ ਕਰਾਵਾਂਗੇ। khalsa Aid ਦੇ ਸੇਵਾਦਾਰ ਸਾਡੇ ਨਾਲ ਭਾਈ ਗੁਰਵਿੰਦਰ ਸਿੰਘ ਜੀ ਨੇ, ਜਾਣਕਾਰੀ ਉਹਨਾਂ ਦੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ। ਭਾਈ ਸਾਹਿਬ, ਜਿਹੜਾ ਹੜ੍ਹਾਂ ਦੇ ਵਿੱਚ ਇਹ ਨੁਕਸਾਨ ਹੋਇਆ ਸੀ, 5-5 ਫੁੱਟ ਰੇਤਾ ਚੜ੍ਹਿਆ ਸੀ, ਆਪ ਜੀ ਵੱਲੋਂ ਮੁੜ ਵਸੇਵਾ ਜਿਹੜਾ ਪ੍ਰੋਜੈਕਟ ਤਹਿਤ ਸੇਵਾ ਕਰੀ ਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਜੁਲਾਈ 2023 ਚ ਜਿਹੜਾ ਹੜ੍ਹ ਆਇਆ ਸੀ ਨਾ, ਉਹਦੇ ਕਰਕੇ ਮਤਲਬ ਵੀ ਇੱਥੇ ਫਸਲਾਂ ਦਾ ਕਾਫੀ ਨੁਕਸਾਨ ਹੋ ਗਿਆ ਸੀ। ਇਹਨਾਂ ਦਾ ਜਿਹੜਾ ਮੁੱਖ ਕਿੱਤਾ ਤੁਹਾਨੂੰ ਪਤਾ ਹੀ ਹੈ ਵੀ punjab ਦਾ ਆਪਣਾ ਖੇਤੀਬਾੜੀ ਹੈਗਾ, ਅਤੇ ਜੇ ਆਪਾਂ ਖੇਤੀ ਨਹੀਂ ਹੈਗੀ ਤਾਂ ਆਪਾਂ ਸਰਵਾਈਵ ਨਹੀਂ ਕਰ ਸਕਦੇ ਜੀ। ਅਤੇ ਉਸੇ ਮਤਲਬ ਵੀ ਹੁਣ ਹੜ੍ਹਾਂ ਤੋਂ ਬਾਅਦ ਹਾਲਾਤ ਇਹ ਸੀਗੇ ਵੀ ਇੱਥੇ 5-5 6-6 ਫੁੱਟ ਤੱਕ ਜਿਹੜੀ ਰੇਤਾ ਚੜ੍ਹ ਗਈ ਸੀਗੀ, ਅਤੇ ਉਹਦੇ 'ਚ ਰੇਤਾ ਚੜ੍ਹਨ ਕਰਕੇ ਮਤਲਬ ਵੀ ਉਹ ਇੱਕ ਫਸਲ ਤਾਂ ਉਦੋਂ ਮਾਰੀ ਗਈ, ਇੱਕ ਫਸਲ ਜਿਹੜੀ ਰੇਤਾ ਕਰਕੇ ਬਾਅਦ ਵਿੱਚ ਆਪਾਂ ਕੋਈ ਹੋਰ ਨਵੀਂ ਫਸਲ ਬੀਜ ਨਹੀਂ।
ਜਿਵੇਂ ਕਿ ਝੋਨੇ ਦੀ ਫਸਲ ਤਾਂ ਵਿੱਚ ਮਾਰੀ ਗਈ ਤੇ ਉਸ ਤੋਂ ਬਾਅਦ ਕਣਕ ਦੀ ਫਸਲ ਵੀ ਨਹੀਂ ਬੀਜੀ ਗਈ।
ਹਾਂਜੀ ਹਾਂ, ਕਣਕ ਤਾਂ ਅਸੀਂ ਬੀਜ ਨਹੀਂ ਸਕੇ ਕਿਉਂਕਿ ਰੇਤਾ ਬਹੁਤ ਜ਼ਿਆਦਾ ਸੀਗੀ।
ਹਾਂਜੀ, ਠੀਕ ਹੈ ਜੀ।
ਅਤੇ ਉਸੇ ਪ੍ਰੋਜੈਕਟ ਤਹਿਤ ਮੁੜ ਸੇਵਾ ਪ੍ਰੋਜੈਕਟ ਤਹਿਤ ਮੁੜ ਕੇ ਇੱਥੇ khalsa Aid ਵੱਲੋਂ ਜਿਹੜੀ ਹੁਣ ਸੇਵਾ ਚੱਲਣ ਡਈ ਆ ਕਿ ਇਹਨਾਂ ਨੂੰ ਆਪਣਾ ਝਿਰੀ ਮਾਰ ਕੇ ਰੇਤਾ ਵਿੱਚੋਂ ਕੱਢ ਕੇ ਅਤੇ ਪੱਧਰੀ ਕਰਨ ਦੀ ਮਤਲਬ ਸੇਵਾ khalsa Aid ਵੱਲੋਂ ਕੀਤੀ ਜਾਣੀ ਆ। ਅਤੇ ਇਸੇ ਮੁਹਿੰਮ ਤਹਿਤ ਤੁਹਾਡੇ ਸਾਹਮਣੇ ਹੁਣ ਚੱਲਦਾ ਪਿਆ ਜੀ ਪ੍ਰੋਜੈਕਟ। ਅਤੇ
ਜਾਣੀ ਕਿ ਜਿਹੜੀ ਇਹ ਰੇਤਾ 5-5 ਫੁੱਟ ਚੜਿਆ ਹੋਇਆ, ਉਹਦੇ ਵਿੱਚ ਇੱਕ ਤੁਸੀਂ 5-10 ਫੁੱਟ ਝਿਰੀ ਮਾਰ ਦੇਣੀ ਆ ਤੇ ਜਿਹੜਾ ਰੇਤਾ ਵਾ ਉਹ ਝਿਰੀ ਦੇ ਵਿੱਚ ਪਾ ਦੋਗੇ।
ਹਾਂਜੀ ਹਾਂਜੀ
ਜਿਹੜਾ ਉਹਦੇ ਵਿੱਚੋਂ ਕਾਲੀ ਮਿੱਟੀ ਆ ਜਿਹੜੀ ਜਿਹਦੇ ਫਸਲ ਲੱਗਣ ਯੋਗ ਆ, ਉਹ ਤੁਸੀਂ ਜ਼ਮੀਨ ਦੇ ਵਿੱਚ ਜਿਵੇਂ ਆਪਾਂ ਰਿਓ ਪਾਉਂਦੇ ਆ ਉਸ ਤਰ੍ਹਾਂ ਸਾਰਾ ਟਰਾਲੀਆਂ ਦੇ ਨਾਲ ਉਹਦੇ ਵਿੱਚ ਵਸਾ ਰਹੇ ਹੋ ਜੀ।
ਹਾਂਜੀ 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 ਹਾਂਜੀ, ਉਹ ਪੱਧਰ ਕਰਕੇ ਉਸ ਤੋਂ ਬਾਅਦ ਫਿਰ ਉਹਦੇ 'ਤੇ ਫਸਲ ਜਿਹੜੀ ਉਹ ਬੀਜੀ ਜਾਏਗੀ।
ਇਦਾਂ ਹੀ
ਅਤੇ ਤਕਰੀਬਨ ਇਹ 40-50 ਏਕੜ ਦਾ ਰਕਬਾ ਹੈਗਾ ਜਿਹੜਾ ਇੱਥੇ ਆਪਾਂ ਹੁਣ ਇਹਨੂੰ ਪੱਧਰ ਕਰਨ ਦੀ ਸੇਵਾ ਕਰ ਰਹੇ ਹਾਂ।
ਇਹ ਨਾਲ ਪਿੰਡ ਵਾਸੀ ਵੀ ਨੇ, ਤਾਂ ਕਿਸਾਨ ਵੀਰ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕੀ ਕਹੋਗੇ ਜੀ, ਸੇਵਾ ਚੱਲ ਰਹੀ ਆ khalsa Aid ਵੱਲੋਂ, ਸੇਵਾਦਾਰ ਵੀ ਬਕਾਇਦਾ ਤੁਹਾਡੇ ਨਾਲ ਨੇ?
ਜੀ। ਇਹ 2023 ਚ ਪਾਣੀ ਆਇਆ ਸੀ, 8-8 7-7 ਫੁੱਟ ਰੇਤਾਂ ਚੜ੍ਹ ਗਈ ਸੀ।
ਹਾਂਜੀ,
ਅਸੀਂ ਆਸ ਲਾ ਕੇ ਬਹਿ ਗਏ ਹਾਂ ਵੀ ਇਹ ਨਹੀਂ ਪੱਧਰੀਆਂ ਹੋਣੀਆਂ। ਫਿਰ khalsa Aid ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੀਰ ਆਏ ਆ, ਇਹਨਾਂ ਨੇ ਸਾਡੀ ਬਾਂਹ ਫੜੀ ਆ। ਇਹਨਾਂ ਪਹਿਲੋਂ ਸਾਡੀਆਂ ਜ਼ਮੀਨਾਂ ਪੱਧਰ ਕੀਤੀਆਂ ਟਰੈਕਟਰ ਲਾ ਕੇ, ਟਰੈਕਟਰਾਂ ਦੀ ਟੁੱਟ ਭੱਜ ਵੀ ਦਿੰਦੇ ਸੀ, ਜੇ ਟਰੈਕਟਰ ਕੋਈ ਖਰਾਬ ਹੋ ਜਾਂਦਾ ਸੀ ਉਹ ਵੀ ਸਾਨੂੰ ਬਣਾ ਕੇ ਦਿੰਦੇ ਸੀ।
ਠੀਕ ਹੈ ਜੀ, ਠੀਕ ਹੈ।
ਆ ਪ੍ਰਬੰਧ ਵੀ ਇਹਨਾਂ ਨੇ ਕੀਤਾ ਭਰਾਵਾਂ ਨੇ, ਬਹੁਤ ਬਹੁਤ khalsa Aid ਦਾ ਧੰਨਵਾਦ ਵਾ। ਤੇ ਮੁੜ ਕੇ ਇਹਨਾਂ ਪੈਲੀ ਪੱਧਰ ਕਰਕੇ ਹੁਣ ਝਰੀ ਮਾਰ ਕੇ ਤੇ ਰੇਤਾ ਪਾ ਰਹੇ ਆ। ਪਹਿਲੋਂ ਸਾਡੀ ਝੋਨੇ ਦੀ ਫਸਲ ਖਰਾਬ ਹੋ ਗਈ, ਮੁੜ ਕੇ ਕਣਕ ਵੀ ਸਾਡੀ ਨਹੀਂ ਬੀਜੀ ਗਈ ਜੀ। khalsa Aid ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੜ੍ਹਾਂ ਦੇ ਵਿੱਚ ਬਾਈ ਜੀ ਜਿਵੇਂ ਘਰ ਵੀ ਢਹਿ ਢੇਰੀ ਹੋਏ ਸੀ, ਉਹਦੇ ਵਿੱਚ ਵੀ khalsa Aid ਵੱਲੋਂ ਸਹਿਯੋਗ ਕੀਤਾ ਗਿਆ ਹੋਊ? khalsa Aid ਵੱਲੋਂ ਠੀਕ ਹੈ।
ਹਾਂ, khalsa Aid ਵੱਲੋਂ। ਹਾਂਜੀ।
ਚੜਿਆ ਹੋਇਆ ਸੀ, ਹੜ੍ਹ ਆਏ ਹੋਏ ਸੀਗੇ, ਉਦੋਂ ਤਾਂ ਬਹੁਤ ਜਥੇਬੰਦੀਆਂ ਤੁਹਾਡੇ ਸਹਿਯੋਗ ਲਈ ਆਈਆਂ ਹੋਣਗੀਆਂ। ਉਸ ਤੋਂ ਬਾਅਦ khalsa Aid ਤੋਂ ਬਿਨਾਂ ਕੋਈ ਹੋਰ ਵੀ ਬੌੜਿਆ ਕਿ ਨਹੀਂ ਜੀ?
ਨਹੀਂ ਜੀ, ਪੈਲੀਆਂ ਪੱਧਰ ਕਰਨ ਵਾਸਤੇ khalsa Aid ਹੀ ਪਹੁੰਚਿਆ ਜੀ।
ਠੀਕ ਹੈ ਜੀ।
ਹਾਂਜੀ, ਸੇਵਾ ਇਹਨਾਂ ਦੀ khalsa Aid ਵਾਲਿਆਂ ਦੀ, ਹਾਂ ਸਾਡੇ ਨਾਲ ਜੀ।
ਵੱਡਾ ਜੀ ਸੇਵਾ ਇਹਨਾਂ ਦੀ, ਸੇਵਾਦਾਰ ਇਹਨਾਂ ਦੇ ਤੁਹਾਡੇ ਨਾਲ ਨੇ 24 ਘੰਟੇ ਜੀ।
ਹਾਂ, ਉਦੋਂ ਤੇ ਦੂਜੀਆਂ ਜਥੇਬੰਦੀਆਂ ਪਹੁੰਚਦੀਆਂ ਸੀ, ਉਹ ਜਾਂ ਤੂੜੀ ਤੰਦ ਉਹਨਾਂ ਵੀ ਸੇਵਾ ਬਹੁਤ ਕੀਤੀ ਭਰਾਵਾਂ ਨੇ, ਰਾਸ਼ਨ ਪਾਣੀ ਸਾਨੂੰ ਬਥੇਰਾ ਕੋਹ ਪਹੁੰਚਾਉਂਦੇ ਰਹੇ ਆ।
ਹਾਂਜੀ
ਤੇ ਬਾਅਦ ਚ ਪੈਲੀਆਂ ਪੱਧਰ ਕਰਨ ਵਾਸਤੇ ਕੋਈ ਨਹੀਂ ਬਾਂਹ ਫੜਦਾ, ਇਹ khalsa Aid ਨੇ ਸਾਡੀ ਬਾਂਹ ਫੜੀ ਆ ਜੀ।
ਹਾਂਜੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਵੀਰਾਂ ਦਾ।
ਜਿਵੇਂ ਬਾਈ ਜੀ ਪਹਿਲਾਂ 88 ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆਏ ਸੀਗੇ, ਇਹ ਜਿਹੜਾ ਐਤਕੀ ਹੜ੍ਹ ਆਇਆ ਵਾ ਕੀ ਉਦੋਂ ਜ਼ਿਆਦਾ ਸੀਗਾ, ਉਹਦੇ ਵਾਂਗ ਹੀ ਸੀਗਾ ਜੀ?
ਹਾਂਜੀ। ਨਹੀਂ ਜੀ, 88 ਦੇ ਵਿੱਚ ਜ਼ਮੀਨਾਂ ਖਰਾਬ ਨਹੀਂ ਸਾਡੀਆਂ ਹੋਈਆਂ, 88 'ਚ ਵੀ ਅਸੀਂ ਇੱਥੇ ਹਾਂ।
ਉਦੋਂ ਪਾਣੀ ਘੱਟ ਸੀ।
ਪਾਣੀ ਘੱਟ ਹੀ, ਪਾਣੀ ਭਾਵੇਂ ਜ਼ਿਆਦਾ ਵੀ ਸੀ, ਜ਼ਮੀਨਾਂ ਨਹੀਂ ਖਰਾਬ ਹੋਈਆਂ। ਇਹ ਕਿ ਜ਼ਮੀਨਾਂ ਬਹੁਤ ਖਰਾਬ ਹੋਈਆਂ, ਕਿ 10-10 ਫੁੱਟ ਰੇਤਾਂ ਚੜ੍ਹ ਗਿਆ।
ਤੇ ਜ਼ਮੀਨਾਂ ਦਾ ਪਤਾ ਨਹੀਂ ਵੀ ਇਹ ਜ਼ਮੀਨਾਂ ਬੰਨ ਵਾਲਾ ਲਾਲੀ ਕੋਈ ਨਹੀਂ ਸਾਨੂੰ, ਤੇ ਅਸੀਂ ਆਸਾਂ ਹੀ ਲਾਤੀਆਂ ਵੀ ਇਹ ਬਣਨੀਆਂ ਨਹੀਂ ਹੁਣ। ਇੰਨੀ ਹੈਗੀ ਨਹੀਂ, ਇਹ ਪਾਣੀ ਇੱਕਦਮ ਛੱਡਿਆ ਗਿਆ 31 ਦੇ 31 ਦਰ ਚੁੱਕ ਤੇ ਹੈੜ ਤੋਂ ਗਾਂਹ ਤੇ ਸਾਡਾ ਨੁਕਸਾਨ ਹੋ ਗਿਆ ਜੀ। ਹਾਂ,
Khalsa Aid ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਕੈਮਰਾਮੈਨ ਨੂੰ ਕਹੂੰਗਾ ਜ਼ਰੂਰ ਦਿਖਾ ਦਿੱਤਾ ਜਾਵੇ। 5-5 ਫੁੱਟ ਜਦੋਂ ਹੜ੍ਹ ਆਏ ਸੀ ਉਸ ਦੇ ਨਾਲ ਰੇਤਾ ਚੜ੍ਹ ਗਿਆ ਸੀ, ਤਾਂ ਚਾਰੇ ਪਾਸੇ ਹੁਣ ਜਿਹੜਾ Khalsa Aid ਦੇ ਸੇਵਾਦਾਰਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਜਿਹੜੇ ਇਹਨਾਂ ਦੇ ਕਿਸਾਨਾਂ ਦੀ ਜ਼ਮੀਨ ਆ ਉਹ ਬੀਜਣ ਯੋਗ ਹੋ ਜਾਵੇ। ਇਹ ਮੁੜ ਤੋਂ ਆਪਣੇ ਪਰਿਵਾਰਾਂ ਦੇ ਗੁਜ਼ਾਰੇ ਲਈ ਜੋ ਵੀ ਇੱਥੇ ਇਹਨਾਂ ਦੀ ਫਸਲ ਬੀਜਦੇ ਨੇ ਉਹ ਜਿਹੜੀ ਜ਼ਮੀਨ ਆ ਫਸਲਾਂ ਦੇ ਬੀਜਣ ਯੋਗ ਹੋ ਜਾਵੇ। ਤੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜਿਹੜੀ ਝਿਰੀ ਦੀ ਗੱਲ ਕਰਦੇ ਸੀਗੇ ਸਾਡੇ ਸੇਵਾਦਾਰ, ਉਹ ਝਿਰੀ ਵੀ ਦਿਖਾਉਂਦੇ ਆ। ਤੇ 5-7 ਫੁੱਟ ਡੂੰਘਾ ਟੋਆ ਪੱਟ ਕੇ ਉਹਦੇ ਵਿੱਚ ਜਿਹੜਾ ਉੱਪਰ ਰੇਤਾ ਚੜ੍ਹਿਆ ਉਹ ਰੇਤਾ ਸਾਰਾ ਉਸ ਝਿਰੀ ਦੇ ਵਿੱਚ ਕਰ ਦੇਣਾ, ਤੇ ਜਿਹੜਾ ਉਹ ਝਿਰੀ ਦੇ ਵਿੱਚੋਂ ਕਾਲੀ ਮਿੱਟੀ ਨਿਕਲੂਗੀ ਜਿਹੜੀ ਇਸ ਰੇਤੇ ਨੂੰ ਚੱਕ ਕੇ ਉਹ ਵਿੱਚ ਸਿੱਟਿਆ ਜਾਊਗਾ ਉਹਦੇ, ਤਾਂ ਉਦੋਂ ਬਾਅਦ ਦੇ ਵਿੱਚ ਜਿਹੜੀ ਇਹ ਜ਼ਮੀਨ ਆ ਬੀਜਣ ਯੋਗ ਬਣਾਈ ਜਾ ਰਹੀ ਆ। Khalsa Aid ਦਾ ਬਹੁਤ ਵੱਡਾ ਉਪਰਾਲਾ, ਤੇ ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਜ਼ਰੂਰ ਇਸ ਪਾਸੇ ਧਿਆਨ ਦੇਣਾ ਬਣਦਾ ਸੀ, ਪਰ Khalsa Aid ਨੇ ਇਹਨਾਂ ਦੇ ਜਿਹੜੇ ਘਰ ਢਹਿ ਢੇਰੀ ਹੋ ਗਏ ਸੀ ਉਦੋਂ ਉਹ ਵੀ ਬਣਾ ਕੇ ਦਿੱਤੇ ਨੇ, ਤੇ ਜ਼ਰੂਰ ਅਸੀਂ ਉਹ ਵੀ ਤੁਹਾਨੂੰ ਸਾਰੇ ਦਿਖਾ ਦਿਆਂਗੇ ਘਰ ਵੀ। 2019 ਦੇ ਵਿੱਚ ਵੀ ਪਹਿਲਾਂ ਇਸ ਪਿੰਡ ਘੜੁੰਮ ਪਿੰਡ ਦੇ ਵਿੱਚ ਹੜ੍ਹ ਆਇਆ ਸੀਗਾ, ਉਦੋਂ ਵੀ Khalsa Aid ਵੱਲੋਂ ਵੱਡਾ ਉਪਰਾਲਾ ਕੀਤਾ ਸੀਗਾ। ਜਿਹੜੇ ਇੱਥੋਂ ਦੇ ਰਹਿਣ ਵਾਲੇ ਕਿਸਾਨ ਭਰਾ ਨੇ, ਤੁਸੀਂ ਦੇਖ ਸਕਦੇ ਹੋ Khalsa Aid ਵੱਲੋਂ ਜੋ ਸੇਵਾ ਜਿਹੜੇ ਘਰਾਂ ਦੀ ਬਣਵਾਏ ਸੇਵਾ ਕੀਤੀ ਸੀਗੀ, ਬਕਾਇਦਾ ਉਹਨਾਂ ਦੇ Khalsa Aid ਦੀ ਛੋਟਾ ਜਿਹੀ ਇੱਕ ਪਲੇਟ ਵੀ ਲੱਗੀ ਹੋਈ ਆ। ਤੇ ਘਰ ਦੇ ਜਿਹੜੇ ਵਸਨੀਕ ਨੇ ਇਸ ਪਿੰਡ ਦੇ ਘਰ ਦੇ ਮੈਂਬਰ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ Khalsa Aid ਤੱਕ ਉਹਨਾਂ ਦੀ ਪਹੁੰਚ ਕਿਵੇਂ ਹੋਈ ਜੋ ਇਹਨਾਂ ਦੇ ਘਰ ਨੂੰ ਪੂਰਾ ਬਣਾਉਣ ਦਾ ਉਪਰਾਲਾ ਕੀਤਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
Khalsa Aid ਵੱਲੋਂ ਜੋ ਉਪਰਾਲਾ ਕੀਤਾ ਉਹਨਾਂ ਤੱਕ, Khalsa Aid ਤੱਕ ਤੁਸੀਂ ਕਿਵੇਂ ਪਹੁੰਚ ਕੀਤੀ ਜੀ ਜਦੋਂ ਹੜ੍ਹ ਆਏ ਸੀ, ਘਰ ਢਹਿ ਢੇਰੀ ਹੋ ਗਿਆ ਸੀਗਾ?
ਹਾਂਜੀ ਜੀ, ਇਸ ਤਰ੍ਹਾਂ ਜਦੋਂ 2019 ਦੇ ਵਿੱਚ ਪਾਣੀ ਆਇਆ ਸੀ ਨਾ, ਆ ਬਸਤੀ ਲਾਲ ਸਿੰਘ ਵਾਲੀ ਇੱਥੇ ਨਾਲ ਹੀ ਆਵੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਪਹਿਲੋਂ ਸਭ ਤੋਂ ਉੱਥੇ ਆਏ, ਉੱਥੋਂ ਮੁੜ ਕੇ ਉਹ ਗਾਂਹ ਸਾਨੂੰ ਬੰਦੇ ਜਿਹੜੇ ਨਾਲ ਆਏ ਸਾਨੂੰ ਇੱਥੇ ਲਾਏ 2019 ਦੇ ਵਿੱਚ।
ਹਾਂਜੀ।
ਇਹ ਉਦੋਂ ਮੁੜ ਕੇ 2000 ਜਦੋਂ 19 ਤੋਂ ਪਹਿਲੋਂ ਦੇ ਵਿੱਚ ਵੀ ਆਉਂਦੇ ਰਹੇ, ਇਹਨਾਂ ਬਥੇਰੀ ਮਦਦ ਕੀਤੀ ਆ Khalsa Aid ਵੱਲੋਂ।
Khalsa Aid ਵੱਲੋਂ।
ਤੇ ਐਰਕੀ ਫੇਰ ਜਿਹੜੀ ਹੜ੍ਹ ਦੇ ਜਦੋਂ ਆਇਆ ਸੀ 2.5-3 ਮਹੀਨੇ ਪਾਣੀ, ਉਦੋਂ ਵੀ ਇਹਨਾਂ ਨੇ ਰਾਸ਼ਨ ਪਾਣੀ ਬਥੇਰਾ ਦਿੱਤਾ ਸੀ। ਦਵਿੰਦਰ ਭਾਈ ਦੇ ਨਾਲ ਪਹਿਲੋਂ ਵੀ ਗੱਲਬਾਤ ਹੁੰਦੀ ਰਹੀ, ਉਹਨੇ ਆਖਿਆ ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਆ, ਅਸੀਂ ਜ਼ਰੂਰ ਇੱਥੇ ਆਵਾਂਗੇ। ਅਸੀਂ ਹੁਣ ਘੱਟੋ ਘੱਟ ਮੇਰੇ ਹਿਸਾਬ ਨਾਲ 2.5-3 ਮਹੀਨੇ ਹੋ ਚੱਲੇ ਇਹਨਾਂ ਦਾ ਕੰਮ ਜਿਹੜਾ ਆਰੰਭ ਇਹਨਾਂ ਨੇ ਕੀਤਾ ਵਾ।
ਠੀਕ ਹੈ ਜੀ।
ਇਹਨਾਂ ਦੇ ਬਿਨਾਂ ਹੋਰ ਕੀਤਾ ਵੀ ਕਿਸੇ ਨੇ ਕੁਛ ਨਹੀਂ। Khalsa Aid ਨੇ ਜਿਹੜੀ ਇਹ ਸੇਵਾ ਆਰੰਭ ਕੀਤੀ ਆ, ਇਹੋ ਜ਼ਮੀਨਾਂ ਬਣਾ ਕੇ ਦੇਣ ਡਈਆਂ ਨੇ। ਇਤਿਹਾਸ ਕੋਈ ਨਹੀਂ ਹੈਗੀ ਸਾਨੂੰ ਵੀ ਇਹ ਬੰਨ ਗਈਆਂ ਜਾਂ ਨਾ ਬੰਨ ਗਈਆਂ।
ਉਹਨਾਂ ਤੱਕ ਪਹੁੰਚ ਕਿਵੇਂ ਕੀਤੀ ਤੁਸੀਂ?
ਇਹ ਜੀ ਸਾਨੂੰ ਭਾਈ ਦਵਿੰਦਰ ਸਿੰਘ ਦੇ ਨਾਲ ਹੀ ਸਾਰਾ ਕੁਛ।
ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਸਾਡੀ ਸਹਾਇਤਾ ਕੀਤੀ। ਅਸੀਂ ਉਹਨਾਂ ਨੂੰ ਇੱਕ ਦੋ ਵਾਰੀ ਫੋਨ ਲਾਏ ਤੇ ਉਹਨੇ ਕਿਹਾ ਵੀ ਅਸੀਂ ਆਵਾਂਗੇ ਜ਼ਰੂਰ ਤੁਹਾਡੇ ਕੋਲੇ ਅਸੀਂ ਆਵਾਂਗੇ। ਇਹ ਸਾਡੇ ਕੋਲ ਜੋ ਪਹਿਲਾਂ ਵੀ ਸਾਡਾ 2019 ਦੇ ਵਿੱਚ ਇਹਨਾਂ ਨੇ ਕੰਮ ਇੱਥੇ ਆਰੰਭ ਕੀਤਾ ਕਮਰਿਆਂ ਦਾ ਵੀ, ਉਦੋਂ ਵੀ ਸਾਡੇ ਨਾਲ ਬੜੀ ਮਦਦ ਇਹਨਾਂ ਨੇ ਕੀਤੀ। ਉਦੋਂ ਤੇ ਸਾਡੇ ਕੋਲ ਫੋਨ ਦਾ ਨੰਬਰ ਹੈਗਾ ਸੀ।
2019 ਦੇ ਵਿੱਚ ਵੀ ਉਹਨਾਂ ਨੇ ਤੁਹਾਡੇ ਘਰ ਪਾ ਕੇ ਦਿੱਤੇ ਤੇ ਹੁਣ ਜਿਹੜਾ ਖੇਤਾਂ ਦੀ ਪੱਧਰੀ ਕਰ ਰਹੇ ਨੇ, ਜਿਹੜਾ ਹੁਣ ਹੜ੍ਹ ਆਏ ਸੀ ਜੁਲਾਈ ਦੇ ਮਹੀਨੇ 2023 ਦੇ ਵਿੱਚ, ਉਹ ਤੁਹਾਡੀਆਂ ਜ਼ਮੀਨਾਂ ਸਾਰੀਆਂ ਪੱਧਰ ਕਰਾਉਣ ਵਾਸਤੇ।
ਹਾਂਜੀ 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 ਹਾਂਜੀ, ਇਹ ਵੀ khalsa Aid ਵੱਲੋਂ ਹੀ ਆ ਜੀ।
ਠੀਕ। ਜਿਹੜੇ ਇਹ ਬਾਰਡਰ ਤੇ ਵੱਸਦੇ ਪਿੰਡ ਨੇ, ਜਿਵੇਂ ਘੜੋਮ ਪਿੰਡ ਦੇ ਵਿੱਚ ਅਸੀਂ ਤੁਹਾਨੂੰ ਅੱਜ ਸਾਰਾ ਹਾਲ ਦਿਖਾ ਦਿੱਤਾ ਤੇ ਜਿਹੜੇ khalsa Aid ਵੱਲੋਂ ਘਰ ਉਸਾਰੇ ਗਏ ਨੇ ਉਹ ਵੀ ਤੁਹਾਨੂੰ ਗੱਲ ਵੀ ਕਰਾ ਦਿੱਤੀ ਹੈ ਬਕਾਇਦਾ। khalsa Aid ਦਾ ਉਪਰਾਲਾ ਵੱਡਾ, ਪਰ ਜਿਹੜੀ ਮੋਦੀ ਮੀਡੀਆ ਵਾ ਉਹ ਬਕਾਇਦਾ ਸਾਡੇ ਜਿਹੜੇ ਮੁੱਖ ਸੇਵਾਦਾਰ ਨੇ khalsa Aid ਦੇ ਰਵੀ ਸਿੰਘ ਖਾਲਸਾ ਜੀ, ਉਹਨਾਂ ਬਾਰੇ ਵੀ ਕੂੜ ਪ੍ਰਚਾਰ ਕਰਦੇ ਰਹਿੰਦੇ ਨੇ। ਪਰ khalsa Aid ਦੇ ਜਿਹੜੇ ਮੁਖੀ ਨੇ ਰਵੀ ਸਿੰਘ ਖਾਲਸਾ ਜੀ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਬਣਾ ਚੁੱਕੇ ਨੇ ਤੇ ਲੋਕ ਉਹਨਾਂ ਦੀ ਜਿਹੜੀ ਚੱਲ ਰਹੀ ਸੇਵਾ ਤੋਂ ਬਹੁਤ ਪ੍ਰਭਾਵਿਤ ਨੇ।
ਮੇਰਾ ਨਾਮ ਪਵਨਦੀਪ ਕੌਰ ਹੈ, ਮੈਂ ਪਿੰਡ ਘੜੁੰਮ ਤੋਂ ਬਿਲੋਂਗ ਕਰਦੀ ਹਾਂ ਅਤੇ ਡਿਸਟ੍ਰਿਕਟ ਤਰਨ ਤਾਰਨ। ਸਾਡੇ ਕੋਲ ਇੱਥੇ khalsa Aid ਦੀ ਟੀਮ ਪਹੁੰਚੀ ਸੀ, ਜਿਨ੍ਹਾਂ ਨੇ ਸਾਡਾ ਪਹਿਲੋਂ ਵੀ ਬਹੁਤ ਸਾਰਾ ਕੰਮ ਕੀਤਾ ਸੀ, ਘਰ ਬਣਾਏ ਅਤੇ ਹੁਣ ਵੀ ਬਹੁਤ ਕਰਨ ਦੇ ਆ। ਸਾਡਾ ਮਤਲਬ ਕਿ ਪੈਲੀਆਂ ਦਾ ਜੋ ਨੁਕਸਾਨ ਹੋਇਆ ਸੀ ਉਹਦੇ ਬਾਰੇ ਬਹੁਤ ਕਰਨ ਦੇ ਆ। ਅਸੀਂ ਉਹਨਾਂ ਦਾ ਸਾਰਾ ਪਰਿਵਾਰ, ਸਾਰਾ ਪਿੰਡ ਹੀ ਬਹੁਤ ਧੰਨਵਾਦ ਕਰਦੇ ਹਾਂ ਦਿਲ ਤੋਂ। ਇਹਨਾਂ ਨੇ ਹੀ ਆ ਕੇ ਸਾਡੀ ਬਾਂਹ ਫੜੀ, ਇਹ ਹੀ ਸਾਡਾ ਕਰਨ ਦੇ ਆ ਜੋ ਵੀ। ਚਲੋ ਹੋਰ ਤਾਂ ਕਿਸੇ ਤੋਂ ਆਸ ਨਹੀਂ ਸੀ ਅਤੇ ਇਹਨਾਂ ਤੋਂ ਆਸ ਜਾਗੀ ਸਾਨੂੰ, ਅਤੇ ਨਾ ਹੀ ਅਸੀਂ ਉਹ ਵੀ ਜਿੰਨਾ ਉਦੋਂ ਦੇ ਸਰਕਾਰ ਵੀ ਥੱਲੇ ਵੀ ਅਸੀਂ ਜਾ ਕੇ ਨਹੀਂ ਸੀ ਵੇਖਿਆ ਵੀ, ਕਿਉਂਕਿ ਥੱਲੇ ਜਾਂਦੇ ਸੀ ਸਾਡੇ ਸਾਰਿਆਂ ਰੋਣ ਨਿਕਲਦਾ ਸੀ ਵੀ ਕਿਵੇਂ ਅਸੀਂ ਥੱਲੇ ਜਾਈਏ, ਕਿਵੇਂ ਨਾ ਜਾਈਏ। ਹੁਣ ਵੀ ਜਾਂਦੇ ਹਾਂ ਥੱਲੇ, ਗੇੜੇ ਮਾਰਦੇ ਆ ਵੀ ਹਾਂ ਆਸ ਹੈਗੀ ਆ ਵੀ ਹਾਂ ਅੱਗੇ ਸਾਨੂੰ ਕੁਝ ਮਿਲੂਗਾ ਜਾਂ ਫਸਲ ਸਾਡੀ ਉੱਗੂਗੀ।
ਹਾਂਜੀ,
ਹੁਣ ਤਾਂ ਆਹੀ ਵੀਰ ਹੋਣੀ ਆਏ ਆ khalsa Aid ਵਾਲੇ, ਉਹਨਾਂ ਨੇ ਸਾਡਾ ਸਾਰਾ ਕੁਝ ਕੀਤਾ ਹੈ। ਉਹਨਾਂ ਦੀ ਅਸੀਂ ਵੀ ਦਿਲ ਤੋਂ ਹੀ ਜਿੰਨਾ ਧੰਨਵਾਦ ਕਰੀਏ ਉਹਨਾਂ ਦਾ ਤਾਂ ਉਹ ਹੀ ਬਹੁਤ ਘੱਟ।
ਠੀਕ ਹੈ। ਇੱਥੋਂ ਦੇ ਭੈਣ ਉਹਨਾਂ ਵੱਲੋਂ khalsa Aid ਦਾ ਜਿਹੜਾ ਉਪਰਾਲਾ ਉਹਦਾ ਵਾਰ-ਵਾਰ ਧੰਨਵਾਦ ਕਰਦੇ ਨੇ। ਜਿੰਨੀਆਂ ਵੀ ਇਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਰੇਤਾ ਚੜ੍ਹ ਗਿਆ ਸੀ ਉਹ ਸਾਰਾ khalsa Aid ਦੇ ਜਿਹੜੇ ਸੇਵਾਦਾਰ ਨੇ ਬਕਾਇਦਾ ਟਰੈਕਟਰ ਚੱਲ ਰਹੇ ਨੇ ਤੇ ਉਹ ਜ਼ਮੀਨ ਪੱਧਰ ਕਰਕੇ ਵਾਹੀ ਦੇ ਯੋਗ ਬਣਾ ਰਹੇ ਨੇ। ਤੇ ਮਕਾਨ ਵੀ 2019 ਦੇ ਵਿੱਚ ਜਿਹੜੇ ਹੜ੍ਹ ਆਏ ਸੀ ਉਦੋਂ khalsa Aid ਵੱਲੋਂ ਸੇਵਾ ਕੀਤੀ ਸੀ, ਹੁਣ ਫੇਰ ਸੇਵਾ ਚੱਲਦੀ ਆ। ਤਾਂ ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦਾ ਇਹੀ ਕਹਿਣਾ ਕਿ khalsa Aid ਦੇ ਉਪਰਾਲੇ ਨੂੰ ਅਸੀਂ ਜ਼ਰੂਰ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਨੂੰ ਸਾਰੇ ਅਰਦਾਸ ਵੀ ਕਰਦੇ ਨੇ khalsa Aid ਦੇ ਮੁਖੀ ਭਾਈ ਰਵੀ ਸਿੰਘ ਖਾਲਸਾ ਜਿਹੜੇ ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ। ਘੜੁੰਮ ਪਿੰਡ ਦੇ ਵਿੱਚ ਵੀ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਪੱਧਰੀ ਕਰਨ ਦਾ ਜਿਹੜਾ ਸੇਵਾ khalsa Aid ਵੱਲੋਂ ਚੱਲ ਰਹੀ ਆ, ਤਾਂ ਉੱਥੇ ਵੀ ਜਿਹੜੇ ਮਕਾਨ ਹੜ੍ਹਾਂ ਦੀ ਮਾਰ ਥੱਲੇ ਆ ਗਏ ਸੀ ਉਹਨਾਂ ਨੂੰ ਵੀ khalsa Aid ਵੱਲੋਂ ਉਪਰਾਲਾ ਕੀਤਾ, ਬਣਾ ਕੇ ਦਿੱਤੇ ਨੇ ਘਰ। ਤਾਂ ਅਸੀਂ ਹੁਣ ਕੁੱਤੀਵਾਲ ਪਿੰਡ ਦੇ ਵਿੱਚ ਹਾਂ, ਜਿੱਥੇ ਤੁਹਾਨੂੰ ਦਿਖਾਵਾਂਗੇ ਕਿ ਆਹ ਮਕਾਨ ਨੇ ਜਿਹੜੇ ਇਹ ਪੁਰਾਣੇ ਸੀਗੇ, ਤਾਂ ਜਿਹੜੇ ਜਿਹੜੀ ਇਹਦੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ, ਬਹੁਤ ਤਰਸਯੋਗ ਸੀਗੀ। ਤਾਂ ਉਸ ਤੋਂ ਬਾਅਦ ਖਾਲਸਾ ਐਡ ਵੱਲੋਂ ਇਹ ਉਪਰਾਲਾ ਕਰਕੇ ਇੱਥੋਂ ਦੇ ਜਿਹੜੇ ਰਹਿਣ ਵਾਲੇ ਲੋਕ ਨੇ ਉਹਨਾਂ ਲਈ ਉਪਰਾਲਾ ਕੀਤਾ। ਤਾਂ ਸਾਡੇ ਨਾਲ ਬੀਬੀ ਵੀ ਨੇ। ਬੀਬੀ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕਹੋਗੇ ਬੀਬੀ ਖਾਲਸਾ ਐਡ ਬਾਰੇ?
ਬਹੁਤ ਵਧੀਆ ਜੀ ਖਾਲਸਾ ਏਡ ਨੇ, ਕਿਉਂਕਿ ਸਾਡਾ ਜਿਹੜਾ ਮਕਾਨ ਬਹੁਤ ਇਹਦੀ ਹਾਲਤ ਖਸਤਾ ਸੀ, ਜਦੋਂ ਬਾਰਿਸ਼ ਹੁੰਦੀ ਬਹੁਤ ਚੋਂਦੇ ਸੀ।
ਹਾਂਜੀ।
ਅਤੇ ਮੇਰੇ ਹਸਬੈਂਡ ਦੀ ਡੈਥ ਹੋਈ ਆ।
ਠੀਕ ਹੈ ਜੀ।
ਹਾਂਜੀ, ਬੱਚੇ ਆ।
ਹਾਂਜੀ।
ਅਤੇ ਮੈਂ ਇਹਨਾਂ ਰਿਕੁਐਸਟ ਕੀਤੀ ਸੀ, ਚਲੋ ਉਹਨਾਂ ਨੇ ਸਾਨੂੰ ਮਕਾਨ ਬਣਾ ਕੇ ਦਿੱਤਾ, ਬਹੁਤ ਉਹਨਾਂ ਦਾ ਧੰਨਵਾਦ ਹੈ ਜੀ।
ਹਾਂਜੀ। ਕੁਝ ਕੁ ਲੋਕ ਤਾਂ ਬੀਬੀ ਕਹਿੰਦੇ ਨੇ ਬਈ ਖਾਲਸਾ ਐਡ ਵਾਲੇ ਕਰਦੇ ਕੁਛ ਨਹੀਂ, ਗੱਲਾਂ ਕਰਦੇ ਨੇ, ਕੀ ਇਹਦੇ ਬਾਰੇ?
ਨਹੀਂ ਜੀ, ਨਹੀਂ ਜੀ, ਇੱਦਾਂ ਦੀ ਕੋਈ ਚੱਕਰ ਨਹੀਂ ਆ। ਸਾਨੂੰ ਤਾਂ ਵੇਖੋ ਤੁਹਾਡੇ ਸਾਹਮਣੇ ਅਸੀਂ ਆਪਦੇ ਘਰ ਵਿੱਚ ਖਲੋਤੇ ਆ, ਨਵੇਂ ਘਰ ਵਿੱਚ, ਉਹਨਾਂ ਵੱਲੋਂ ਬਣਾ ਕੇ ਦਿੱਤਾ ਗਿਆ ਵਾ, ਕਿਉਂਕਿ ਸਾਡੇ ਕੋਲ ਇੰਨੀ ਹੈ ਨਹੀਂ ਸੀ, ਮੇਰੇ ਕੋਲ ਆਮਦਨ ਨਹੀਂ ਸੀ, ਮੈਂ ਬਣਾ ਨਹੀਂ ਸੀ ਸਕਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ।
ਆਹ ਵੀਰ ਹੋਣਾਂ ਨੇ, ਖਾਲਸਾ ਐਡ ਵਾਲਿਆਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਸਾਡਾ ਜੀ, ਸਾਡੇ ਘਰ ਬਣਾ ਕੇ ਗਏ।
ਹਾਂਜੀ।
ਹੁਣ ਪੈਲੀਆਂ ਵੀ ਦਏ ਬਣਾਉਣ। ਵੀਰਾਂ ਨੇ ਬਹੁਤ ਜ਼ਿਆਦਾ ਸਾਡਾ ਸਹਿਯੋਗ ਦਿੱਤਾ ਵਾ ਜੀ। ਜਿੱਦਾਂ ਸਾਡੇ ਮਾਤੜ ਬੰਦੇ ਸੀ ਅਤੇ ਘਰ ਨਹੀਂ ਬਣਦੇ, ਬੜੇ ਔਖੇ ਬਣਨੇ ਵੀਰ ਜੀ।
ਇਹ ਕਿਹੜਾ ਪਿੰਡ ਹੈ ਜੀ?
ਇਹ ਬਸਤੀ ਲਾਲ ਸਿੰਘ ਵਾਲੀ ਹੈ ਜੀ।
ਬਸਤੀ ਲਾਲ ਸਿੰਘ ਵਾਲੀ।
ਹਾਂਜੀ, ਗੱਟਾ ਬਾਦਸ਼ਾਹ।
ਠੀਕ ਹੈ। ਇਸ ਪਿੰਡ ਵਿੱਚ ਹੋਰ ਵੀ ਖਾਲਸਾ ਐਡ ਵੱਲੋਂ ਮਕਾਨ ਬਣੇ?
ਹਾਂਜੀ ਹਾਂਜੀ, ਬਣਾਏ ਗਏ ਜੀ ਇਸ ਮਕਾਨ। ਇੱਥੇ 4-5 ਘਰ ਬਣਾਏ ਵੀਰਾਂ ਨੇ।
ਠੀਕ ਹੈ ਜੀ।
ਹਾਂਜੀ, ਖਾਲਸਾ ਐਡ ਵਾਲਿਆਂ ਨੇ।
ਖਾਲਸਾ ਐਡ ਵੱਲੋਂ। ਠੀਕ ਹੈ ਜੀ।
ਹਾਂਜੀ, ਇੱਕ ਇਹ ਬਣਾਇਆ, ਇੱਕ ਆ ਨਾਲ ਦਾ ਵਾ, ਇੱਕ ਪਿੱਛੇ ਤੇ ਦੋ ਉੱਧਰ ਬਣਾਏ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਸਤੀ ਲਾਲ ਸਿੰਘ ਵਾਲੇ ਜੀ, ਪੰਜ ਘਰ ਬਣਾਏ ਭਾਜੀ ਉਹਨਾਂ।
ਇਸ ਪਿੰਡ ਵਿੱਚ ਲਾਲ ਸਿੰਘ ਵਾਲੇ। ਠੀਕ ਹੈ। ਖਾਲਸਾ ਐਡ ਤੋਂ ਸੇਵਾਦਾਰ ਸਾਡੇ ਨਾਲ ਗੁਰਵਿੰਦਰ ਸਿੰਘ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕਰਾਵਾਂਗੇ। ਇਦਾਂ ਝਿਰੀ ਮਾਰੀ ਜਾਂਦੀ ਆ ਫਿਰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ ਜੀ।
ਹਾਂਜੀ ਬਾਬਾ ਜੀ, ਜਿਵੇਂ ਹੁਣ 5-6 ਫੁੱਟ ਰੇਤਾ ਚੜ੍ਹ ਗਈ ਹੈ ਨਾ ਉੱਪਰ ਨੂੰ, ਤੇ ਆਪਾਂ ਜੇਸੀਬੀ ਨਾਲ ਇੱਥੇ ਦੇ ਝਿਰੀ ਮਾਰ ਕੇ ਜਿਹੜੀ ਰੇਤਾ ਇੱਕ ਸਾਈਡ 'ਤੇ ਕਰਕੇ ਤੇ ਜਿਹੜੀ ਵੀ ਥੱਲਿਓਂ ਉਪਜਾਊ ਮਿੱਟੀ ਨਿਕਲਦੀ ਹੈ ਨਾ, ਤੇ ਉਹ ਟਰਾਲੀਆਂ 'ਚ ਭਰ ਕੇ ਆਪਾਂ ਮਤਲਬ ਆਸ-ਪਾਸ ਜਿਹੜੇ ਖੇਤ ਆ ਉੱਥੇ ਖਿਲਾਰਨੀ ਆ ਸਾਰੀ, ਵੀ ਜਿਸ ਕਰਕੇ ਮਤਲਬ ਵੀ ਉਹ ਆਪਣਾ ਜਿਹੜੀ ਉੱਪਰਲੀ ਮਿੱਟੀ ਆ, ਜਿਹੜੀ ਇੱਕ ਤਹਿ ਆ, ਉਹ ਉਪਜਾਊ ਹੋ ਜੂਗੀ ਤੇ ਮਤਲਬ ਉੱਥੇ ਕੋਈ ਨਾ ਕੋਈ ਫਸਲ ਬੀਜ ਸਕਦੇ ਹਾਂ ਆਪਾਂ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਤੇ ਮੇਨ ਮਕਸਦ ਇਹੀ ਆ ਵੀ ਥੱਲਿਓਂ ਜਿਹੜੀ ਆ ਹੁਣ ਇੰਨੀ ਕਵਰ ਅਪ ਕਰਨੀ ਔਖੀ ਆ ਵੀ ਆਪਾਂ ਰੇਤਾ ਇੱਕ ਸਾਈਡ 'ਤੇ ਕਰਕੇ ਮਤਲਬ ਵੀ ਉਹ ਵੀ ਔਖਾ, ਝਿਰੀ ਮਾਰ ਕੇ ਜਿਹੜੀ ਜਿੱਥੇ ਉਪਜਾਊ ਮਿੱਟੀ ਮਿਲ ਜਾਂਦੀ ਆ, ਆਪਾਂ ਉਹ ਇਕੱਠੀ ਕਰ ਲੈਂਦੇ ਹਾਂ।
ਕਿਸਾਨਾਂ ਦੀ ਜ਼ਮੀਨ ਨੂੰ ਪੱਧਰ ਕਰਨ ਲਈ ਖਾਲਸਾ ਐਡ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਪਹਿਲਾਂ ਝੀਰੀ ਮਾਰ ਕੇ ਜੋ ਵੀ ਰੇਤਾ ਉਹਦੇ ਵਿੱਚ ਪਾ ਦਿੱਤਾ ਜਾਂਦਾ ਕਿ ਜਿਹੜੀ ਕਾਲੀ ਮਿੱਟੀ ਬੀਜਣ ਯੋਗ ਆ ਉਹ ਪੂਰੇ ਖੱਤੇ ਦੇ ਵਿੱਚ ਰਿਓ ਵਾਂਗ ਵਸਾਈ ਜਾਂਦੀ ਆ, ਤਾਂ ਉਸ ਤੋਂ ਬਾਅਦ ਜਿਹੜੀ ਕਿਸਾਨਾਂ ਦੀ ਜ਼ਮੀਨ ਆ ਉਹ ਬੀਜਣ ਯੋਗ ਬਣ ਜਾਵੇ। ਬਹੁਤ ਹੀ ਸਤਿਕਾਰਯੋਗ ਖਾਲਸਾ ਐਡ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਦਾ ਧੰਨਵਾਦ ਬਣਦਾ ਕਿ ਜਿਨ੍ਹਾਂ ਨੇ ਇਹਨਾਂ ਹੜ੍ਹ ਪੀੜਤਾਂ ਦੀ ਸਾਰ ਲਈ, ਕਿਸਾਨ ਭਰਾਵਾਂ ਦੀ ਸਾਰ ਲਈ, ਜੋ ਇਹਨਾਂ ਦੇ ਘਰ ਵੀ ਬਣਵਾ ਕੇ ਦਿੱਤੇ ਤੇ ਇਹਨਾਂ ਨੂੰ ਜਿਹੜੀ ਜ਼ਮੀਨਾਂ ਉਹ ਬੀਜਣ ਯੋਗ ਬਣਾਉਣ ਲਈ ਵੱਡੇ ਵੱਡੇ ਉਪਰਾਲੇ ਕਰ ਰਹੇ ਨੇ। ਇੱਥੇ ਗੱਲ ਸਮਾਪਤ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।